ਜੀ ਕੀ ਫਤਿਹ। ਬਾਈ ਇਹ ਗੁਰੂ ਨਾਨਕ ਦੇਵ ਜੀ ਦੀ ਫੋਟੋ ਸਾਰਿਆਂ ਨੂੰ ਪਤਾ ਹੀ ਹੈ। ਸੋ ਪਿੰਡ ਰਕੌਲੀ ਦੇ ਨੌਜਵਾਨਾਂ ਵੱਲੋਂ ਹਨਾ ਇੱਥੇ ਜੋ ਪਕੌੜਿਆਂ ਦਾ langar ਲਾਇਆ ਗਿਆ, ਚਾਹ ਪਕੌੜਿਆਂ ਦਾ। ਸੋ ਸੰਗਤ ਤੁਸੀਂ ਦੇਖ ਸਕਦੇ ਹੋ ਕਿ ਨਾਲ ਦੀ ਨਾਲ ਆ ਰਹੀ ਹੈ, ਸੰਗਤ ਨੂੰ langar ਵਰਤਾਇਆ ਜਾ ਰਿਹਾ, ਛਕਾਇਆ ਜਾ ਰਿਹਾ। ਸੋ ਸਾਡੇ ਭਰਾ ਕਮੇਟੀ ਮੈਂਬਰ ਵੀ ਇੱਧਰ ਖੜੇ ਨੇ ਸਾਰੇ, ਦੇਖ ਸਕਦੇ ਹੋ। ਅੰਦਰ ਵੀ ਤੁਹਾਨੂੰ ਦਿਖਾ ਦਿੰਦੇ ਜਿੱਥੇ ਹਨਾ langar ਬਣਦਾ, ਇੱਥੇ ਤੁਸੀਂ ਦੇਖ ਸਕਦੇ ਹੋ। ਤੇ ਲਾਲੀ ਜੱਟ ਦਾ ਪਿੰਡ ਹੈ ਮੇਰੇ ਵੀਰ, ਲਾਲੀ ਜੱਟ ਦਾ ਮੁੰਡਾ। ਇੱਧਰ ਬਲਜੀਤਾ ਜੀ, ਇੱਧਰ ਹਨੀ ਰਕੌਲੀ ਜੀ ਸਾਡੇ ਭਰਾ ਤੇ ਸਾਰੀ ਕਮੇਟੀ ਮੈਂਬਰ ਤੁਸੀਂ ਦੇਖ ਸਕਦੇ ਹੋ।
ਕਾਲਾ ਪ੍ਰਧਾਨ ਵੀ ਦਿਖਾ ਦੇ।
ਕਾਲਾ ਪ੍ਰਧਾਨ ਜੀ ਵੀ ਸਾਡੇ ਵਿਚਕਾਰ ਨੇ।
ਚਾਹ ਪਾ ਉਹਦੇ।
ਤੇ ਬਾਈ ਤੁਸੀਂ ਦੇਖਦੇ ਹੋ ਪਿੰਡ ਰਕੌਲੀ ਦਾ ਸਕੂਲ ਦੇ ਸਾਹਮਣੇ ਬਿਲਕੁਲ ਛੋਟਾ ਸਿੰਘਪੁਰਾ ਵੀ ਕਿਹਾ ਜਾਂਦਾ ਇਹਨੂੰ। ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ ਵੈਸੇ, ਹੈ ਨਾ ਜੀ?
ਇਕੱਠਾ ਪਿੰਡ, ਦੋਹੇ ਪਿੰਡਾਂ ਦਾ ਇਕੱਠਾ ਹੈ ਸਕੂਲ।
ਸਵਾਲੀ ਤੋਂ ਵੀ ਪਹੁੰਚ ਗਏ ਸਾਡੇ ਵਿਚਕਾਰ।
ਹਾਂ, ਹੋਰ।
ਵਧੀਆ ਜੀ ਵਧੀਆ।
ਹਾਂ।
ਸਾਬਕਾ ਸਰਪੰਚ ਸਾਹਿਬ ਆ ਗਏ। ਲੋ ਜੀ, ਦੇਖ ਸਕਦੇ ਹੋ ਬਾਈ ਹਨਾ, ਇੱਧਰ ਹੈ ਜੋ ਚਾਹ ਪਕੌੜਿਆਂ ਦਾ langar ਚੱਲ ਰਿਹਾ ਜੀ। ਅੱਛਾ, ਜਰਨੈਲ ਜੀ ਪਹੁੰਚ ਗਏ ਨੇ ਸਾਡੇ ਵਿਚਕਾਰ। ਸੋਨੀ ਕੋਈ ਨਾ, ਇੱਧਰ ਨਾਲ।
ਲਿਫਾਫੇ ਮੈਂ ਪਾ ਦੇ ਕਿਤੇ ਨਾ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ ਜੀ? ਹਾਂ ਠੀਕ ਹੈ। ਹਾਂਜੀ ਹਾਂਜੀ ਵਧੀਆ ਜੀ। ਹਾਂਜੀ ਸਭ ਵਧੀਆ ਜੀ। ਤੇ ਸੇਵਾ ਦਾ ਦਾਨ ਵੀ ਹੈ ਜੋ ਬਾਈ ਲਿਆ ਜਾ ਰਿਹਾ। ਬਾਕੀ ਇੱਧਰ ਆਪਣਾ ਬਾਈ langar ਜੋ ਲਾਂਗਰੀਆਂ ਵੱਲੋਂ ਨਾ, ਹਲਵਾਈਆਂ ਵੱਲੋਂ ਕਹਿ ਸਕਦੇ ਹਾਂ, ਤਿਆਰ ਕੀਤਾ ਜਾ ਰਿਹਾ, ਉਹ ਸਭ ਇੱਧਰ ਹੀ। ਸਫਾਈ ਦਾ ਧਿਆਨ ਰੱਖੋ। ਬਾਹਰ ਇੱਧਰ ਸੰਗਤ ਦਾ ਪੂਰਾ ਰਸ਼ ਪੈ ਰਿਹਾ। ਇੱਧਰ ਸੋਨੀ ਜੀ।
ਰੱਖੋ ਕੰਮ ਬਾਈ।
ਜੀ ਹਾਂਜੀ। ਲਓ ਜੀ।
ਤੂੰ ਫਿਰ ਕਿਆ ਹੋ ਗਿਆ? ਤੂੰ ਆ ਮਾੜਾ ਕਿੱਧਰ ਫਿਰ?
ਤਾਂ ਹੀ ਨਾ ਸਕਦੇ ਨਹੀਂ ਮੈਂ।
ਬੂਥਾ ਬੰਦ ਰੱਖਿਓ। ਤੈਨੂੰ ਨਾਲ ਕਿਹਾ ਮੈਂ ਗੁੱਡੂ ਉਹ ਤੇਰਾ ਆਪਣੀ ਵਾਰੀ ਛਾਲਾ ਮਾਰਦਾ ਤੂੰ ਦੇਖ ਲੈ।
ਲੈ ਮੈਂ ਕਹਿੰਦਾ ਵੀ ਲੈ ਯਾਰ ਵੀ
ਇਹਦਾ ਫੜ ਲਈ ਕਿਤੇ।
ਸੋ ਬਾਈ ਤੁਸੀਂ ਦੇਖਿਆ ਗੱਡੀਆਂ ਦੇ ਕਾਫਲੇ ਵੀ, ਕਿਉਂਕਿ ਪੰਮੂ ਮਾਨ ਜੀ ਸਾਡੇ ਵਿਚਕਾਰ ਪਹੁੰਚ ਗਏ ਨੇ। ਕੀ ਹਾਲ ਹੈ ਜੀ? ਵਧੀਆ ਜੀ। ਹਥਿਆਰ ਫਿਰ ਤੁਸੀਂ ਜੇਬ 'ਚ ਰੱਖਦੇ ਹੋ ਮੈਨੂੰ ਲੱਗਦੀ ਪੰਮੂ ਮਾਨ ਜੀ।
ਨਾ, ਹੁਣੀ ਗਿਆ ਤਾਂ।
ਅੱਛਾ।
ਹੁਣੀ ਗਿਆ ਤਾਂ ਘਰ ਨੂੰ।
ਹੈਂ ਦਿਖਾ।
ਬਿੰਦੀ ਬਿੰਦੀ ਭਾਈ, ਲਿਫਾਫਾ ਲਿਆਇਆ ਆਪਣਾ, ਪਕੌੜੇ ਲੈ ਕੇ ਜਾਣੇ ਹਾਂ, ਲਿਫਾਫਾ ਲਿਆਇਆ ਆਪਣਾ।
ਲਵਾ ਲਿਆ ਲਵਾ ਤੇਰੇ ਘਰੋਂ ਚਲੇ ਗਏ ਦੱਸ ਪਹਿਲਾਂ।
ਹਾਂ ਬਾਈ, ਸਾਡੇ ਸਭ ਤੋਂ ਪਹਿਲਾਂ।
ਫੇਰ ਠੀਕ ਹੈ।
ਉਹ ਪੰਖੜੇ।
ਹੋਰ ਦੱਸ।
ਚਲੋ ਤਿੰਨ।